ਹੁੰਦੇ ਤੇ ਉਰੇ। ਬਾਬਾ ਜੀ ਕਹਿੰਦੇ, ਭਾਈ ਰਾੜੇ ਵਾਲੇ ਸੰਤ ਵੀ ਇੱਕ ਜਨਮ ਉਰੇ ਰਹੇ ਹੋਏ ਆ। ਕਹਿੰਦੇ ਅਨਾਉਂਸਮੈਂਟ ਕਰਿਆ ਕਰੋ ਉਰੇ ਵੀ ਜਿਹੜਾ ਦੇਸੀ ਘਿਓ ਦਾ ਪੀਪਾ ਦਊਗਾ, ਉਹਦੇ ਪੁੱਤਰ ਹੋਊਗਾ।
ਖੁੱਲ੍ਹਾ ਹੀ ਵਚਨ ਕਰਤਾ, ਕੋਈ ਦਵੇ।
ਹਾਂ, ਕੋਈ ਕਰੇ। ਹੁਣ ਇੱਥੇ ਮੈਂ ਕਹਿੰਦਾ ਸੈਂਕੜੇ ਬੱਚੇ ਹੋਏ ਆ, ਸੈਂਕੜੇ।
ਹੁਣ ਵੀ?
ਹੁਣ ਵੀ ਹੁੰਦੇ ਆ। ਕਹਿੰਦੇ ਭਾਈ ਇੱਥੇ ਲਿਖ ਕੇ ਲਾਓ ਵੀ ਜਿਹੜਾ 25 ਪਰਿਕਰਮਾ ਰੋਜ਼ ਕਰੂਗਾ 40 ਦਿਨ, ਉਹਦੀ ਇੱਛਾ ਪੂਰੀ ਹੋਊ।
ਜੀ।
ਜ਼ਿਆਦਾ ਹੀ ਲਾਇਆ।
ਉਹ ਫਿਰ ਖੁੱਲ੍ਹਾ ਹੀ ਬਚਨ ਕਰਿਆ ਹੈ ਵੀ ਕੋਈ ਕਰੇ, ਕੋਈ।
ਕੋਈ ਕਰੇ, ਕੋਈ ਜਿਹੜਾ ਮਰਜ਼ੀ ਕਰੇ।
ਅੱਜ ਵੀ ਉਹ ਬਚਨ ਉਵੇਂ ਬਰਕਰਾਰ।
ਅੱਜ ਵੀ ਚੱਲਦਾ, ਹਾਂ। ਤੁਸੀਂ ਦੇਖੋ ਤਾਂ ਜੀ, ਕਿੱਕਣ ਪਰਕਰਮਾ ਸਾਰਾ ਦਿਨ ਚੱਲਦੀਆਂ ਪਰਿਕਰਮਾ। ਰਾਤ ਨੂੰ 11, 11:30 ਵਜੇ ਵੀ ਕਈ ਕਰਦੇ ਹੁੰਦੇ ਆ। ਜੋ ਬਚਨ ਕਰਤਾ ਉਹ ਹੋ ਰਹੇ ਆ ਉੱਕਣੇ।
ਹੁਣ ਤੱਕ ਵੀ ਹੋ ਰਹੇ।
ਹੁਣ ਤੱਕ ਚੱਲਦੇ ਆ। ਇਹ ਤਾਂ ਜੁਗਾਂ ਜੁਗਾਂ ਤੱਕ ਚੱਲਣੇ। ਕਹਿੰਦੀ ਮੈਂ ਦਿਲ ਜਾਂ ਮੈਂ ਮਰਨੇ ਵਾਲੀ ਸੀ, ਕਹਿੰਦੀ ਮੈਂ ਤਾਂ ਹੋਰ ਤਾਂ, ਕਹਿੰਦੀ ਮੈਂ ਘਰ ਲੈ ਜਾ ਕੇ ਉੱਚੇ ਥਾਂ।